ਉਹ ਬੱਸ ਕਰ ਲੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਥੋੜੀ ਬੱਦਲਵਾਈ ਜੀ ਹੋਈ ਵੀ ਆ, ਮੀਂਹ ਪੈਣ ਦੀ ਸੰਭਾਵਨਾ ਹੈਗੀ ਆ। ਤੇ ਇੱਕ ਟਰੈਕਟਰ ਲਿਆਂਦਾ ਫੋਰਡ ਆਪਾਂ ਨੇ, ਪੂਰਾ ਘੈਂਟ ਟਰੈਕਟਰ ਦਿਖਾਉਣਾ ਤੁਹਾਨੂੰ। ਕੋਈ ਵੀਰ ਚਾਹਵਾਨ ਹੋਇਆ ਤਾਂ ਦੇਖ ਲਿਓ, ਵੀਡੀਓ ਪੂਰੀ ਦੇਖਿਓ, ਜੋ ਵੀ ਗੱਲਬਾਤ ਹੈ ਸਾਰੀ ਦੱਸਾਂਗੇ ਟਰੈਕਟਰ ਬਾਰੇ। ਤੇ ਲੋ ਜੀ, ਅੱਜ ਸਾਡੇ ਦਰਮਿਆਨ ਜੋਧ ਬਾਲਾ ਜੀ ਵੀ ਪਹੁੰਚੇ ਹੋਏ ਆ।
ਮਹਾਰਾਜ ਸਤਿ ਸ੍ਰੀ ਅਕਾਲ।
ਹੋਰ ਵੀਰੇ ਠੀਕ ਆ ਜੀ?
ਵਧੀਆ ਬਾਈ।
ਤੇ ਬਾਈ ਨੇ ਰੱਬ ਸਬੱਬੀ ਸਾਡੀ ਵੀਡੀਓ 'ਚ ਆਉਂਦੇ ਆ ਬਾਈ। ਠੀਕ ਹੈ ਜੀ।
ਹਾਂ, ਵਧੀਆ ਵਧੀਆ।
ਹੋਰ ਜੋਤ ਵੀਰੇ ਠੀਕ ਹੈ? ਕਿਵੇਂ ਆ ਟਰੈਕਟਰ ਦੇਖਦਾ?
ਟਰੈਕਟਰ ਦਾ ਵਧੀਆ ਬਾਈ।
ਘੈਂਟ ਹੈ?
ਹਾਂ, ਟਰੈਕਟਰ ਦਾ ਕੰਮ ਕੁੰਮ ਸਾਰਾ ਹੋਇਆ ਵਾ ਤਕਰੀਬਨ।
ਪਹਿਲਾਂ ਠੀਕ ਆ।
ਬਸ ਰੰਗ ਦੀ ਥੋੜੀ ਕਮੀ ਹੈਗੀ ਆ।
ਹਾਂ, ਇਹਨੂੰ ਰੰਗ ਦੁਬਾਰਾ ਹੋਣਾ ਹਨਾ।
ਹਾਂ।
ਤੇ ਜੋਤ ਵੀਰੇ, ਤੇ ਤਾਂ ਹੁਣ ਦੇਖ ਹੀ ਲਿਆ ਤਾਂ ਕਿਆ ਕਿਆ ਹੋਈ ਵੀ ਮੋਡੀਫਿਕੇਸ਼ਨ, ਕਿਆ ਕਿਆ ਬਦਲਿਆ ਹੋਇਆ।
ਰਿਮ ਚਾ ਮੁੱਲੇ ਤਾਂ ਨਵੇਂ ਪਏ ਵੇ ਆ, ਹਿੱਸਾ ਵੀ ਨਵਾਂ ਸਾਰਾ ਹੀ।
ਮੁਰਲੇ ਰਿਮ ਨਵੇਂ ਪਏ ਹੋਏ ਆ ਬਾਈ, ਮੁਰਲਾ ਹਿੱਸਾ ਵੀ ਨਵਾਂ ਪਿਆ ਬਾਈ।
ਠੀਕ ਹੈ। ਤੇ ਪਾਵਰ ਹੋਇਆ ਵਾ, ਪਾਵਰ
ਪਾਵਰ ਸਟੀਅਰਿੰਗ ਹੈ,
ਤੇ ਪਾਵਰ ਹੋਇਆ ਵਾ ਬਾਈ, ਉਹ ਦੇਖ ਲਓ ਪਾਵਰ ਸਟੀਅਰਿੰਗ।
ਹੋਇਆ ਵਾ ਇਹ। ਠੀਕ ਹੈ, ਬ੍ਰੇਕਾਂ ਬੰਦ ਹਿੱਸੇ ਵਾਲੀ ਲੱਗੀ ਵੀ ਆ ਨਾ ਪਿੱਛੇ।
ਡਬਲ ਕਲਚ ਹੈ ਇਹ।
ਸਲਫ ਨਵੀਂ ਲੱਗੀ ਵੀ ਹੈ ਜੀ, ਨਵੀਂ ਉਹ ਜੋ ਤੇ ਜਿਹੜੀ ਉਹਨੂੰ ਨਹੀਂ ਹੁੰਦੀ 60 ਨੂੰ, ਉਹੀ ਸਲਫ ਲੱਗੀ ਬਾਈ।
60 ਵਾਲੀ ਸਾਲ ਦਾ ਫਿਲਟਰ ਵੀ ਨਵਾਂ ਮਾਡਲ ਵਾਲਾ ਹੈ।
ਗਰਾਰੀ ਫਿਲਟਰ ਵੀ। ਹਾਂ
ਦੂਜਾ ਇੱਕ ਵਾਰੀ ਸਾਰੀ ਬਦਲ ਹੁੰਦਾ ਇਹ ਜਿਹੜਾ ਗੱਡੀਆਂ ਲੱਗਦਾ।
ਹਾਂ, ਸਹੀ ਗੱਲ ਆ।
ਤੇ ਮੈਂ ਕਹਿੰਦੇ ਮਗਰਾੜ ਨਵੇਂ ਫਾਰਮ ਟਰੱਕ ਦੇ ਲੱਗ ਗਏ।
ਮਗਰਾੜ ਬਾਈ 60 ਵਾਲੇ ਨਵੇਂ ਲੱਗੇ ਹੋਏ।
ਠੀਕ ਹੈ, ਤੇ ਡਬਲ ਕਲੱਚ ਕਰਿਆ ਵਾ, ਪਲੇਟਫਾਰਮ, ਪੈਡਲ, ਬ੍ਰੇਕ ਦੀ ਲੀਵਰ ਸਾਰਾ 60 ਵਾਲਾ ਲੱਗਿਆ ਵਾ, ਲਾਈਟਾਂ 60 ਵਾਲੀਆਂ ਲੱਗ ਗਈਆਂ,
ਹਾਂ, ਡਬਲ ਕਲੱਚ ਆ, ਸਾਰਾ ਕੁਝ ਬਦਲਿਆ ਵਾ। ਠੀਕ ਹੈ ਜੀ। ਮੁਰਲੀਆਂ ਲਾਈਟਾਂ ਬਾਈ, ਹੈੱਡ ਲਾਈਟਾਂ 60 ਵਾਲੀਆਂ, ਸਲਾਂਸਰ ਹਾਲੈਂਡ ਦਾ ਜੀ।
ਸਲਾਂਸਰ ਹਾਲੈਂਡ ਦਾ ਲੱਗਿਆ ਵਾ। ਠੀਕ ਹੈ, ਤੇ ਪਿੱਛੇ ਹੁੱਕ ਵੀ ਬੜੀ ਲੱਗੀ ਵੀ, ਹੁੱਕ ਵੀ ਦਿਖਾ ਦਵਾਂ ਆਇਓ ਬਾਈ।
ਠੀਕ ਆ, ਹੁੱਕ ਵੀ ਦਿਖਾ, ਦੇਖ ਲਓ ਬਾਈ।
ਹੁੱਕ ਵੀ ਬੜੀ ਲੱਗੀ ਹੋਈ ਬਾਈ, ਜਿੰਨੀ ਮਰਜ਼ੀ ਮੋਟੀ ਟਰਾਲੀ ਪਾ ਲਿਓ, ਕੋਈ ਚੱਕਰ ਨਹੀਂ ਹੈ।
ਸਹੀ ਗੱਲ ਆ। ਜਿਹੜਾ ਬਾਈ ਇਹਦਾ ਦੱਸਦੀ, ਜਿਹੜਾ ਪਿਛਲਾ ਹਿੱਸਾ ਇਹਨੂੰ ਬੰਦ ਬ੍ਰੇਕਾਂ ਵਾਲਾ ਪਿਆ ਵਾ, ਜਿਹੜਾ 60 ਨੂੰ ਆਉਂਦਾ, 60 ਵਾਲੀ ਆ ਇਹ।
ਲਿੰਕਾਂ ਤੇ 60 ਵਾਲਾ ਹੀ ਹੈ ਬਾਈ।
ਹਾਂ
ਤੇ ਸਪੋਰਟਾਂ ਲਾਈ ਵੇ ਲਿੰਕਾਂ ਨੂੰ, ਟੁੱਟਣੇ ਦਾ ਕੋਈ ਖਤਰਾ ਨਹੀਂ ਹੈਗਾ, ਨਾ ਲਿੰਕਾਂ ਨੂੰ ਕੋਈ ਟਾਂਕਾ ਹੈ।
ਠੀਕ ਆ। ਇੱਕ ਗੱਲ ਹੋਰ ਆ ਜੋਤ ਵੀਰੇ, ਟਰੈਕਟਰ ਨੂੰ ਕਿਤੋਂ ਲੀਕੇਜ ਨਹੀਂ ਹੈਗੀ, ਲੀਕੇਜ ਚ ਇਹਨੂੰ ਕਿਤੋਂ ਵੀ ਨਹੀਂ ਹੈਗੀ।
ਹਾਂ, ਲੀਕੇਜ ਤਾਂ ਹੈ ਨਹੀਂ ਬਾਈ।
5 ਸਾਲ ਦੀ ਗਾਰੰਟੀ 'ਚ ਆ ਬਾਈ,
ਕੋਈ ਗਾਰੰਟੀ ਨਹੀਂ ਬਾਈ, ਸਟicker ਨਕਲੀ ਹੈ ਇਹ, ਕੋਈ ਗਾਰੰਟੀ ਨਹੀਂ ਹੈਗੀ।
5 ਸਾਲ ਦੀ ਗਾਰੰਟੀ 'ਚ ਆ। ਆ ਵੀ ਮੈਂ ਉਹ ਲਾਈਟ ਉਹਦੀ ਨਹੀਂ ਹੈਗੀ, ਇਹ ਹਾਲੈਂਡ ਦੀ ਲਾਈਟ ਪਈ ਹੋਈ ਆ ਬਾਈ।
ਹਾਲੈਂਡ ਦੀ ਹੈ ਇਹ। ਹਾਂ,
ਬਾਈ ਮੇਨ ਚੀਜ਼ ਤਾਂ ਦੱਸੀ, ਜਿਹੜੀਆਂ ਬੇਸਾਂ ਲੱਗੀਆਂ ਹੋਈਆਂ ਕਿਹੜੀ ਕੰਪਨੀ ਆ?
ਬੇਸ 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 ਇੱਕ ਸੋਨੀ ਦੀ, ਇੱਕ JBL ਦੀ ਆ, 1862 ਦੀ ਆ, 1462 ਦੀ ਆ ਬਾਈ।
ਦੋਨੇ ਬ੍ਰਾਂਡ ਯੂਜ਼ ਕਰੇ ਹੋਏ ਆ।
ਬ੍ਰਾਂਡ ਵਰਤੇ ਬਾਈ। ਲਾ ਕੇ ਦੇ ਦਿਖਾਉਣੀ।
ਉਹ ਮੇਨ ਬੰਦਾ ਤਾਂ ਮਿਲਾਇਆ ਹੀ ਨਹੀਂ, ਬੰਦਾ ਤਾਂ ਮਿਲਾਇਆ ਹੀ ਨਹੀਂ ਪਹਿਲਾਂ।
ਸਤਿ ਸ੍ਰੀ ਅਕਾਲ।
ਟਰੈਕਟਰ ਦਾ ਮਾਲਕ ਬੈਠਾ ਜੀ ਉੱਪਰ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੈ ਜੀ?
ਹਾਂਜੀ ਹਾਂਜੀ।
ਇਹ ਮੇਰਾ ਬਾਈ ਭਾਈ ਹੈਗਾ ਛੋਟਾ, ਇਹ ਇੱਕ ਦਿਨ ਆ ਕੇ ਦੂਏ ਦਿਨ ਛੁੱਟੀ ਕਰ ਲੈਂਦਾ ਫਿਰ।
ਉਹ ਪਿੰਡ ਬਹੁਤ ਦੂਰ ਆ, ਥੱਕ ਜਾਂਦਾ
ਇਹ ਮਾਮੇ ਵਾਲਾ
ਅੱਛਾ, ਆ ਵੀ ਬਾਈ ਸਾਰੇ ਸੋਨੀ ਦੇ ਲੱਗੇ ਹੋਏ ਆ
ਜਾਣ ਜਾਂਦਾ।
ਓਵਲ ਓਵਲ ਕਹਿੰਦੇ ਇਹਨਾਂ ਨੂੰ।
ਸਪੀਕਰ ਓਵਲ। ਠੀਕ ਹੈ, ਵੱਜਦੇ ਪੂਰੇ ਐ ਨਾ।
ਜੇ ਸਾਨੂੰ ਗਰਮੀ ਲੱਗਦੀ ਹੈ, ਪੱਖੇ ਦਾ ਪ੍ਰਬੰਧ ਵੀ ਕਰਿਆ ਉੱਪਰ ਬਾਈ।
ਪੱਖਾ ਵੀ ਨਾਲੇ ਆ ਬਾਈ, ਪੱਖਾ ਵੀ ਨਾਲੇ ਆ।
ਹਾਂ, ਲਾਈ ਪੱਖਾ ਵਰਕਿੰਗ ਨਹੀਂ ਹੈ।
ਠੀਕ ਹੈ ਜੀ। ਬਾਕੀ ਬਾਈ ਇਹ ਜਿਹੜੇ ਬੰਦੇ ਨੇ ਕੋਈ ਸੋਚ ਰਿਹਾ ਵੀ ਜੋਤ ਵੀਰੇ ਫੋਰਡ ਤਿਆਰ ਕਰਾਉਣਾ ਹਨਾ
ਵਰਕਿੰਗ ਨਹੀਂ ਹੈ ਬਾਈ। ਹਾਂ,
ਬਾਈ, ਗਾਣੇ ਆਪਾਂ ਵਜਾ ਨਹੀਂ ਸਕਦੇ ਕਿਉਂਕਿ ਬਹੁਤ ਡਰ ਲੱਗਦਾ ਬਾਈ, ਕਾਪੀਰਾਈਟ ਤੇ ਡਰ ਲੱਗਦਾ।
ਕਾਪੀਰਾਈਟ ਆ ਜਾਂਦਾ, ਕਾਪੀਰਾਈਟ।
ਠੀਕ ਹੈ। ਤੇ ਜੋਤ ਵੀਰੇ ਜਿਹੜੇ ਬੰਦੇ ਨੇ ਤਿਆਰ ਕਰਾਉਣਾ ਨਾ ਟਰੈਕਟਰ ਵੀ ਅਸੀਂ ਲੈ ਕੇ ਜਾਂ ਟਰੈਕਟਰ ਪੁਰਾਣਾ ਲੈ ਕੇ, ਤਾਂ ਉਹਦੇ ਵਾਸਤੇ ਬਹੁਤ ਵਧੀਆ।
ਗਾਣੇ ਨਹੀਂ ਆਉਂਦੇ ਜੀ। ਹਾਂ ਹਾਂ, ਜੇਕਰ ਹੁਣ ਅੱਜ ਕੱਲ੍ਹ ਹੋਲੇ ਮੁਹੱਲੇ ਨੂੰ ਟਰੈਕਟਰ ਭਜਾਉਂਦੇ ਆ, ਉਹਦੇ ਖਾਤਰ ਟਰੈਕਟਰ ਲੋਟ ਆ ਇਹ।
ਚੱਲ ਯਾਰ ਆਪਾਂ ਇਹ ਗੱਲ ਤੇ ਨਹੀਂ, ਆਪਾਂ ਇਹ ਗੱਲ ਤੇ ਭੱਜਣ ਦੇ ਤਾਂ ਚਲੋ ਨਹੀਂ ਹਟਣੇ, ਪਰ ਆਪਾਂ ਬਾਈ ਮੈਂ ਇਸ ਚੀਜ਼ ਦੇ ਸਖਤ ਵਿਰੋਧ 'ਚ ਆ।
ਉਦਾਂ ਗੱਲ ਕਰਦੇ ਆ, ਫੇਰ ਕਿਹੜੇ ਭੱਜਣੇ ਤੇ ਹਟ ਜਾਣੇ, ਫੇਰ ਵੀ ਹਟ ਜਾਣਗੇ ਯਾਰ। ਹਰੇਕ ਦਾ ਆਪਣਾ ਆਪਣਾ ਥੋੜਾ, ਮੈਂ ਕਹਿਣੇ ਦੀ ਗੱਲ ਕਹਿ ਰਿਹਾ ਵੀ ਜਿਹਨੂੰ ਵੀ ਐ ਪਾਵਰ ਪੂਵਰ ਮਿਲ ਜਾਵੇ, ਸਾਰਾ ਕੰਮ ਹੋਇਆ ਵਾ, ਵੀ ਮਾੜੀ ਮੋਟੀ ਟੱਚ ਪੱਚ ਕਰਾਉਣੀ ਆ, ਉਹਨੂੰ ਲੋਟ ਹੈ।
ਹਾਂ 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 ਬਿਲਕੁਲ ਬਿਲਕੁਲ, ਹਾਂ ਉਹਨੂੰ ਲੋਟ ਆ।
ਠੀਕ ਹੈ,
ਤੇ ਬਿਲਕੁਲ ਬਿਲਕੁਲ ਬਾਈ, ਪੈਸੇ ਲੱਗੇ ਹੋਏ ਆ ਟਰੈਕਟਰ ਤੇ, ਤੁਹਾਨੂੰ ਵੀ ਦਿਖਦੇ ਆ ਕਿਉਂਕਿ ਜੋ ਵੀ ਆਪਾਂ ਇਹਨਾਂ ਚੀਜ਼ਾਂ ਦੇ ਪੈਸੇ ਲਾਉਂਦੇ ਆ।
ਉਹਦੇ ਬਿਨਾਂ ਬਾਕੀ
ਠੀਕ ਆ। ਕਲੱਚ ਵੀ ਡਬਲ ਹੋਇਆ ਵਾ, ਰੋਟਾਵੇਟਰ ਤੇ ਖੇਤੀ ਤੇ ਪੂਰਾ ਕੰਮ ਦਊਗਾ ਟਰੈਕਟਰ, ਕੱਲਾ ਸ਼ੌਂਕ ਵਾਲਾ ਨਹੀਂ ਹੈਗਾ।
ਜੇ ਕੰਮ ਲੈਣਾ ਕੱਲਾ ਉਹ ਵੀ ਕਰੂਗਾ ਪੂਰਾ ਇਹ।
ਬਿਲਕੁਲ ਜੀ ਬਿਲਕੁਲ। ਕੰਨ ਵੀਰ ਸਟਾਰਟ ਕਰ ਵੀਰੇ ਟਰੈਕਟਰ, ਆਵਾਜ਼ ਸੁਣਿਓ ਵਾ। ਲੈ ਬਾਈ ਆਵਾਜ਼ ਕਰੋ ਚੈੱਕ ਕਿਆ ਕਹਿੰਦੀ ਆ। ਪ੍ਰੈਸ਼ਰ ਪ੍ਰੂਸ਼ਰ ਕਿਵੇਂ ਆ, ਐਲ ਪ੍ਰੈਸ਼ਰ ਵਗੈਰਾ?
ਠੀਕ ਹੈ, ਸਾਰਾ ਕੁਝ ਓਕੇ ਹੈ।
ਲੈ ਬਾਈ
ਹਾਂ
ਠੀਕ ਆ ਜੀ।
ਇਹ ਠੀਕ ਆ, ਆ ਵੀ ਠੀਕ ਆ, ਆਹ ਮੈਂ ਮੀਟਰ ਨਹੀਂ ਚੱਲਦਾ।
ਬਾਕੀ ਬਾਈ ਲੈ ਬਾਈ ਲੈ ਜੀ, ਕਰਦੇ ਬੰਦ ਕਰਦੇ ਵੀਰੇ। ਆ ਵੀ ਬਾਈ ਦੇਖੋ ਸੁੱਚ ਲਾਈ ਹੋਈ ਆ, ਹੌਰਨ ਹੂਰਨ ਵੱਜਦੇ ਆ।
ਇਹ ਵੀ ਫਾਰਮ ਟਰੈਕ ਵੀ ਚੱਲਦਾ ਬਾਈ, ਹੌਰਨ ਵੀ ਚੱਲਦਾ।
ਹੈਂ, ਹੌਰਨ ਵੀ ਵਰਕਿੰਗ ਚ ਆ ਬਾਈ।
ਮੈਂ ਕਿਹਾ ਇਹ ਨਵੇਂ ਫੋਰਡ ਹੈ ਨਾ, ਫਾਰਮ ਟਰੈਕ ਇਹ
ਠੀਕ ਆ ਜੀ। ਤੇ ਮੁਰਲੇ ਟਾਇਰ ਹੈਗੇ ਬਾਈ 750 ਦੇ, ਪਿਛਲੇ ਟਾਇਰ ਹੈਗੇ ਆ 13 ਦੇ ਅਪੋਲੋ ਦੇ, ਪਿਛਲੇ ਟਾਇਰ ਅੱਧੇ ਗਾ, ਮੁਰਲੇ ਟਾਇਰ ਹੈਗੇ ਆ 80 ਪੈਸੇ। ਠੀਕ ਹੈ ਜੀ। ਉਹ ਜੀ ਆਪਾਂ ਇੱਕ ਵਾਰ ਤੁਹਾਨੂੰ ਨਾ ਟਰੈਕਟਰ ਹੁਣ ਚਲਾ ਕੇ ਦਿਖਾਉਣਾ। ਲੈ ਬਾਈ ਬਾਕੀ ਚਲਾਈ ਚਲੂਈ ਘੈਂਟ ਆ ਬਾਈ, ਗੇਰਾਂ ਗੂਰਾਂ ਦਾ ਕੰਮ ਆ ਸਾਰਾ ਹੋਇਆ ਵਾ। ਭੱਜਦਾ ਬਹੁਤ ਆ ਬਾਈ, ਪਤਾ ਨਹੀਂ ਕਿਆ ਪਾਇਆ ਵਾ ਇਹ ਚ। ਉਹ ਬੱਸ ਕਰ,
ਨਹੀਂ ਛੱਡਦਾ।
ਤੋਰਾ ਬਹੁਤ ਆ ਬਾਈ ਟਰੈਕਟਰ ਦਾ।